ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਮੱਝਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤੋਕੜ ਗੱਭਣਾ ਬੂਰੀ ਤੇ ਇੱਕ ਬਈ ਤਾਜੀ ਸੂਈ ਹੈ। ਤੇ ਜਿਸ ਘਰ ਤੋਂ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ, ਸਾਰੇ ਪਸ਼ੂ ਬਾਈ ਦੇ ਬਾਈ ਦੁੱਧ ਤੇ ਲਾਏ ਵੇ ਆ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ ਜੱਗਾ ਬਾਈ?
ਹਾਂ ਹਾਂ ਬਾਈ ਵਧੀਆ।
ਨਾਮ ਤੇ ਐਡਰੈਸ ਬੋਲ।
ਨਾ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਆ ਬਾਈ, ਨੇੜੇ ਤੋਂ ਬਾਈ ਰਹਿ ਜਾਂਦਾ।
ਇਹ ਬਾਈ ਮਾਲ ਆਪਣੇ ਦੋਸਤ ਦਾ ਹੈਗਾ, ਘਰੋਂ ਮਾਲ ਆ ਜਮਾ, ਪੂਰੀਆਂ ਤਸੱਲੀ ਵਾਲੀਆਂ ਮੱਝਾਂ ਡਾਕਟਰ ਦੋਨੇ।
ਠੀਕ ਆ। ਹੂੰ
ਤੇ ਨੰਬਰ ਹੈਗਾ ਚੁਰਾਨਵੇਂ ਛੇ ਸੌ ਬਵੰਜਾ ਤੇਰਾਂ ਛੇ ਸੌ ਇਕਾਹਠ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇ ਨੇ, ਕਿਹੜਾ ਸੂਆ ਸੂਈ ਹੈ?
ਡਾਕਟਰ ਇਹ ਤੀਜੇ ਸੂਏ ਸੂਈ ਆ, ਪਰਸੋਂ ਸੂਈ ਆ ਡਾਕਟਰ, ਨੀਲੀ ਰਾਵੀ ਮੈਂਸ ਆ, ਸੀਲ ਸਾਊ ਪੂਰੀ ਆ, ਚੌਦਾਂ ਲੀਟਰ ਚੋਇਆ ਵਾ ਇਹਦਾ ਘਰੇ ਦੁੱਧ।
ਠੀਕ ਆ। ਹੂੰ ਠੀਕ ਆ,
ਉਹਨੇ ਪਰਸੋਂ ਹੀ ਸੂਈ, ਥੱਲੇ ਮੰਨ ਕੇ ਚੱਲ ਵੀ ਦਸ ਲੀਟਰ ਦੇ ਲਗਭਗ ਬੋਲਾ ਤਿਆਰ ਆ, ਜਮਾ ਰੈਡੀ ਆ ਡਾਕਟਰ।
ਰੈਡੀ ਆ ਹੁਣ। ਚਬਾਈ ਚੁਬਈ ਕਿਵੇਂ ਆ?
ਮਹਾ ਕਾਹਨੂੰ ਗੱਲਾਂ ਕਰਦਾ, ਫਸਟ ਕਲਾਸ ਆ ਜਮਾ।
ਠੀਕ। ਫੇਸ ਬੜਾ ਚੰਗਾ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਰਾਜੀ ਰੂਜੀ ਫੁੱਲ, ਥਣ ਬਹੁਤ ਚੰਗਾ, ਬੱਚਾ ਮਗਰ ਕੱਟਾ ਹਨਾ।
ਬਾਕੀ ਡਾਕਟਰ ਰਾਜੀ ਨਿੱਗਰ ਵਧੀਆ, ਦੁੱਧ ਵਾਲੀ ਆ ਮੈਂਸ। ਹਾਂ ਡਾਕਟਰ,
ਠੀਕ ਆ। ਨੀਲੀ ਰਾਵੀ ਦੇ ਬੱਚੇ ਵੀ ਬਹੁਤ ਚੰਗੇ ਪਾਊਗੀ, ਨੀਲੀ ਰਾਵੀ ਦਾ ਸੀਮਨ ਲਾ ਕੇ ਬੱਚੇ ਲੈਣੇ ਹੋਣ ਚੰਗੇ।
ਇਹਦਾ ਡਾਕਟਰ ਪਹਿਲੇ ਸੂਏ ਦਾ ਕੱਟਾ ਆਪਣੇ ਕੋਲੇ ਆ ਉਧਰ, ਜਿਹੜੀ ਅੱਜ ਵੀਡੀਓ ਪਾਈ ਆ ਉਹ ਕੱਟਾ ਇਹਦਾ ਹੈਗਾ, ਉਹ ਮੈਂ ਲੈ ਗਿਆ ਸੀ ਤੋਂ ਦੋਸਤੀ ਚ।
ਅੱਛਾ। ਹੂੰ ਅੱਛਾ।
ਹਾਂ ਡਾਕਟਰ, ਉਧਰ ਗੁਰਤੇਜ ਕਣੀ ਸੀਗਾ।
ਹੂੰ ਤੇ ਕੀ ਮੁੱਲ ਆ ਇਹਦਾ ਫਿਰ?
ਇਹਦਾ ਡਾਕਟਰ ਮੁੱਲ ਇੱਕ ਪੰਜ ਦੀ ਦੇ ਦਾਂਗੇ ਡਾਕਟਰ ਆਪਾਂ, ਕੋਈ ਗੱਲ ਨਹੀਂ, ਥੋੜਾ ਬਹੁਤਾ ਮਾਨ ਤਾਨ ਹੋ ਜੂ ਡਾਕਟਰ।
ਮਾਨਤਾਨ ਹੋ ਜੂ? ਇੱਕ ਲੱਖ ਪੰਜ ਹਜ਼ਾਰ ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਹੋ ਜੂ।
ਪਰ ਮੈਂ ਇਸ ਡਾਕਟਰ ਪੂਰੀ ਫੁੱਲ ਤਸੱਲੀ ਵਾਲੀ ਆ, ਚਵਾਈ ਚਵੂਈ ਕਣੀਓ ਕਿਆ ਬਾਤ ਆ ਡਾਕਟਰ, ਮੱਝ ਪਿੱਠ ਪੁੜੇ ਦੀ ਮੈਂ ਬਹੁਤ ਚੌੜੀ ਆ, ਜਮਾ ਤਸੱਲੀ ਵਾਲੀ ਆ ਡਾਕਟਰ ਪੂਰੀ।
ਆਰਡਰ ਕਮਾਲ ਆ ਹਨਾ, ਸੋਹਣਾ ਆਰਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਚਾਰੇ ਥਣ। ਹੂੰ ਸਹੀ ਗੱਲ ਆ। ਠੀਕ ਆ। ਦੁੱਧ ਵੀ ਬਾਈ ਨੇ ਦੱਸਿਆ ਚੰਗਾ ਪਾ ਦੂ, ਦਸ ਲੀਟਰ ਬੋਲਾ ਇਸ ਟਾਈਮ ਤਿਆਰ ਆ।
ਹਾਂ, ਚੌਦਾਂ ਲੀਟਰ ਦੁੱਧ ਦੀ ਗਾਰੰਟੀ ਹੈ ਡਾਕਟਰ, ਜਮਾ ਚੌਦਾਂ ਪੰਦਰਾਂ ਕਿਲੋ ਦੀ
ਬੱਚਾ ਵੀ ਬਹੁਤ ਚੰਗਾ, ਕੱਦ ਵੱਡ ਬੱਚੇ ਦਾ ਹੀ ਬਹੁਤ ਚੰਗਾ ਬਾਈ, ਕੱਟਾ ਮਗਰ ਚੰਗੀ ਆ।
ਪੂਰਾ ਡਾਕਟਰ ਰਾਜੀ ਆ ਕੱਟਾ ਵੀ।
ਅੱਗੇ ਬਾਈ ਤੋਕੜ ਗੱਬਣ,
ਹਾਂ ਬਈ, ਇਹ ਬੂਰੀ ਤੋਕੜ ਗੱਭਣਾ, ਇਹ ਬਈ ਚਾਰ ਮਹੀਨੇ ਦੀ ਗੱਭਣਾ, ਨੌ ਲੀਟਰ ਦੁੱਧ ਹਾਜ਼ਰ ਆ ਡਾਕਟਰ ਇਹ ਥੱਲੇ, ਪੰਦਰਾਂ ਕਿਲੋ ਠੰਡਾ ਮਿਲਿਆ ਵਾ ਡਾਕਟਰ ਇਹਨਾਂ ਦਾ ਇਹਦੇ ਥੱਲੋਂ, ਮੈਂ ਮੈਂ ਇਹਦੇ ਥੱਲੋਂ ਡਾਕਟਰ ਦੂਜੇ ਸੂਏ ਝੋਟੀ ਸੂਈ ਵਾ, ਤੀਜੇ ਵਾਸਤੇ ਇਹ ਗੱਭਣ ਹੈਗੀ।
ਕਿੰਨੇ ਟਾਈਮ ਦੀ ਗੱਬਣ? ਹੂੰ ਠੀਕ ਆ। ਠੀਕ ਆ। ਸੂਆ ਕਿਹੜਾ ਗਾ? ਗੱਬਣ ਆ।
ਹਾਂ, ਥਣ ਡਾਕਟਰ ਬਹੁਤ ਚੰਗਾ ਤੇ ਬੱਚਾ ਡਾਕਟਰ ਹੈ ਨਹੀਂਗਾ, ਜਮਾ ਥਾਪੀ ਮਾਰ ਤੇ ਬਹਿ ਜਾ, ਤੋੜ ਦਿੰਨੇ ਡਾਕਟਰ।
ਥਣ ਬੜਾ ਚੰਗਾ ਯਾਰ। ਬੱਚਾ ਹੈਗਾ ਇਹਦਾ? ਥਾਪੀ ਦੀ ਮਿਲਦੀ। ਠੀਕ ਆ, ਮੜੀ ਤੋਰ ਦੇ ਬਾਈ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ,
ਸਿੰਘ ਸੁੰਗ ਡਾਕਟਰ ਝੋਟੀ ਦਾ ਬਹੁਤ ਚੰਗਾ ਹੈਗਾ
ਬੂਰੀ ਨੀਲੀ ਰਾਵੀ ਕਹਿ ਲੋ ਬਾਈ, ਨੀਲੀ ਰਾਵੀ ਦੇ ਬੱਚੇ ਵੀ ਚੰਗੇ ਪਾਊਗੇ।
ਡਾਕਟਰ, ਪੰਦਰਾਂ ਸੇਰ ਦੁੱਧ ਜਮਾ ਚੋਇਆ ਵਾ ਇਹਦਾ ਖੁੱਲਾ।
ਹੂੰ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਮੁੱਲ ਕੀ ਆ ਬਾਈ ਇਹਦਾ?
ਇਹਦਾ ਬਈ ਮੁੱਲ ਅੱਸੀ ਹਜ਼ਾਰ ਰੁਪਿਆ, ਮਾਨਤਾਨ ਹੋ ਜਾਊਗਾ ਵੀਰੇ ਥੋੜਾ ਬਹੁਤਾ।
ਮਾਨਤਾਨ ਹੋ ਜਾਊਗਾ? ਠੀਕ ਆ, ਅੱਸੀ ਹਜ਼ਾਰ ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਮੱਝ, ਸਿੰਗ ਸੁੰਗ ਚੰਗਾ, ਕੱਦ ਵੱਡ ਚੰਗਾ, ਬੂਰੀ ਜੇ ਮੰਨ ਲਿਓ ਚਾਹੇ ਨੀਲੀ ਰਾਵੀ ਮੰਨ ਲਿਓ ਬਾਈ, ਨੀਲੀ ਰਾਵੀ ਦੇ ਬੱਚੇ ਬਹੁਤ ਚੰਗੇ ਦਊ ਤੇ ਪੂਰੇ ਬੱਚੇ ਵੀ ਚੰਗੇ।
ਡਾਕਟਰ ਬਹੁਤ ਚੰਗੀ ਝੋਟੀ ਆ, ਪੂਰੀ ਫੁੱਲ ਤਸੱਲੀ ਵਾਲੀ ਆ
ਠੀਕ ਆ ਬਾਈ। ਹੂੰ ਘਰੂ ਨਾ ਦੋਨੇ ਪਸ਼ੂ ਬਾਈ ਦੇ ਘਰੂ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ, ਦੁੱਧ ਤੇ ਬਾਈ ਦੇ ਪਸ਼ੂ ਲਾਏ ਵੇ ਆ। ਤਕਰੀਬਨ ਬਾਈ ਕੋਲੇ ਹੈਗੇ ਆ ਪੰਦਰਾਂ ਤੋਂ ਸੋਲਾਂ ਨਗ ਬਾਈ। ਤੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਓ।
ਝੋਟੀ ਡਾਕਟਰ, ਪਿੱਠ ਪੁੜੇ ਦੀ ਬਹੁਤ ਚੰਗੀ ਆ।
ਧੰਨਵਾਦ।